ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਚੱਲ ਤੁਰ ਜਾ ਇੱਥੋਂ, ਪਾਣੀ ਰੱਖ ਗੁਸਲਖਾਨੇ ਵਿੱਚ, ਤੈਨੂੰ ਦਿਸਦਾ ਨਹੀਂ ਨਹਾਉਣਾ ਮੈਂ। ਤਾਂ ਚਰਨੋਂ ਨੰਗੇ ਪੈਰੀਂ ਭੱਜੀ, ਕਿਤੇ ਫਿਰ ਨਾ ਉਹਦੇ ਕੁੱਟ ਪੈ ਜਾਵੇ। ਚਰਨੋਂ ਸੋਹਣੀ ਸੁਨੱਖੀ, ਹੱਥ ਲਾਇਆਂ ਮੈਲੀ ਹੋਣ ਵਾਲੀ ਮੁਟਿਆਰ ਸੀ ਤੇ ਦਲੇਰ ਸਿੰਘ ਪੱਕੇ ਜਿਹੇ ਰੰਗ ਦਾ, ਚਰਨੋਂ ਤੋਂ ਦਸ ਸਾਲ ਵੱਡਾ, ਖੱਪਰਾ ਜਿਹਾ ਬੰਦਾ ਲੱਗਦਾ ਸੀ। ਜ਼ਮੀਨ ਦੇ ਚਾਲੀ ਵਿੱਘੇ ਆਉਂਦਿਆਂ ਨੇ ਉਹਦੀ ਉਮਰ ਲੁਕੋ ਰੱਖੀ ਸੀ। ਬੱਸ ਚੰਗੀ ਹਵੇਲੀ ਤੇ ਚੰਗੇ ਲਵੇਰਿਆਂ ਤੇ ਉੱਤੋਂ ਪਰੀਆਂ ਦੀ ਸ਼ਹਿਜ਼ਾਦੀ ਚਰਨੋਂ ਮਿਲ ਗਈ। ਚਰਨੋਂ ਦੇ ਪਿਓ ਨੇ ਚੰਗੀ ਜ਼ਮੀਨ ਵੇਖ ਰਿਸ਼ਤਾ ਕੀਤਾ। ਹੁਣ ਤਾਂ ਦਲੇਰ ਸਿੰਘ ਪੰਜ ਘਿਓ ਤੇ ਸਿਰ ਕੜਾਹੀ ਵਿੱਚ ਸੀ। ਜਦੋਂ ਦਲੇਰ ਦੇ ਹੱਥਾਂ ਵਿੱਚ ਚਰਨੋਂ ਦੇ ਪਿਓ ਨੇ ਲਾਵਾਂ ਵੇਲੇ ਚਰਨੋਂ ਦਾ ਪੱਲਾ ਫੜਾਇਆ ਤਾਂ ਦਲੇਰ ਸਿੰਘ ਦੀ ਸੁਭਾਵਿਕ ਹੀ ਨਿਗਾਹ ਚਰਨੋਂ ਦੇ ਹੱਥ 'ਤੇ ਵੱਜੀ। ਦੁੱਧ ਤੋਂ ਵੀ ਚਿੱਟੇ ਹੱਥ ਚਰਨੋਂ ਦੇ ਦਲੇਰ ਸਿੰਘ ਦੇ ਅੱਖਾਂ ਅੱਗੇ ਹਨੇਰਾ ਆ ਗਿਆ ਤੇ ਆਪਣੀ ਕਿਸਮਤ 'ਤੇ ਮਾਣ ਹੋਇਆ। ਹਾਏ ਓਏ ਦਲੇਰ ਸਿਆਂ, ਨਿਰੀ ਚਿੱਟਾ ਰਸਗੁੱਲਾ ਓਏ, ਕਿਵੇਂ ਸਾਂਭੇਂਗਾ ਇਹਨੂੰ, ਹੱਥ ਲਾਇਆਂ ਵੀ ਨਿਸ਼ਾਨ ਪੈਣਗੇ, ਰੂੰ ਦੀ ਫੁੱਟੀ ਮਾਰੀ ਵੀ ਪਤਾ ਨਹੀਂ ਲੱਗਣਾ ਲੱਗਣਾ ਕਿ ਰੂੰ ਚਿੱਟੀ ਹੈ ਏ। ਫੁੱਲਿਆ ਨਾ ਸਮਾਉਣ ਵਾਲਾ ਦਲੇਰ ਸਿੰਘ ਹੁਣ ਛੇਤੀ-ਛੇਤੀ ਮੂੰਹ ਵੇਖਣ ਨੂੰ ਕਾਹਲਾ ਸੀ। ਲਾਵਾਂ ਹੋਈਆਂ, ਵਿਦਾਈ ਹੋਈ। ਜਦੋਂ ਦਲੇਰ ਸਿੰਘ ਨੇ ਪਹਿਲੀ ਵਾਰ ਚਰਨੋਂ ਦਾ ਮੂੰਹ ਵੇਖਿਆ, ਗਸ਼ ਖਾ ਕੇ ਡਿੱਗ ਪਿਆ। ਦਲੇਰ ਸਿੰਘ ਕਿਸਮਤ ਚਮਕ ਪਈ ਸੀ। ਐਨੀ ਸੋਹਣੀ ਕੁੜੀ ਕਦੇ ਜ਼ਿੰਦਗੀ ਵਿੱਚ ਨਹੀਂ ਵੇਖੀ ਸੀ। ਜਦੋਂ ਨਾਨਕਾ ਮੇਲ ਚੌਥੇ ਦਿਨ ਆਇਆ ਤਾਂ ਦਲੇਰ ਸਿੰਘ ਦੇ ਮਾਮੇ ਦੇ ਮੁੰਡੇ ਨੇ ਜਾਂਦਿਆਂ ਦਲੇਰ ਸਿੰਘ ਦੇ ਕੰਨ ਵਿੱਚ ਫੂਕ ਮਾਰੀ, "ਵੇਖ ਦਲੇਰ, ਭਾਬੀ ਬੜੀ ਸੋਹਣੀ ਐ, ਹੱਥ ਲਾਇਆਂ ਮੈਲੀ, ਨਿਰੀ ਕਪਾਹ ਦੀ ਫੁੱਟੀ, ਪਰ ਦਲੇਰ ਆ ਹੁਣ ਸੰਭਾਲ ਕੇ ਰੱਖੀਂ। ਪਹਿਲਾਂ ਤਾਂ ਘਰ ਦੀਆਂ ਕੰਧਾਂ ਉੱਚੀਆਂ ਕਰਾਈਂ, ਦੂਜਾ ਘਰ ਬੇਗਾਨੇ ਬੰਦੇ ਦਾ ਆਉਣਾ ਬੰਦ। ਐਨੀ ਸੋਹਣੀ ਰੰਨ ਰੱਖਣੀ ਚੋਰੀ ਦਾ ਅਸਲਾ ਰੱਖਣ ਦੇ ਬਰਾਬਰ ਐ। ਐਵੇਂ ਇੱਥੇ ਲੋਕ ਕੰਧਾਂ ਕੌਲੇ ਟੱਪਣ ਨੂੰ ਨਾ ਰੱਖ। ਬਾਕੀ ਚੱਲ ਤੇਰੀ
ਮਰਜ਼ੀ ਐ, ਪਰ ਭਾਬੀ ਐ ਖੰਡ ਦਾ ਖਿਡੌਣਾ, ਤੂੰ ਬਾਈ ਕੋਲ ਬੋਹੜ ਲੱਗਦੈਂ, ਬੱਸ ਜੁੱਤੀ ਦਾ ਰੋਹਬ ਰੱਖੀਂ ਭਰਾਵਾ, ਨਹੀਂ ਤਾਂ ਫਿਰ ਆਪ ਸਿਆਣਾ। ਇਹ ਗੱਲ ਕਹਿ ਕੇ ਦਲੇਰ ਦੇ।
ਮਾਮੇ ਦਾ ਮੁੰਡਾ ਪਿੰਡ ਨੂੰ ਤੁਰ ਪਿਆ, ਪਰ ਦਲੇਰ ਸਿੰਘ ਦੇ ਦਿਲ ਵਿੱਚ ਗੱਲ ਬੈਠ ਗਈ। ਉਹਨੇ ਤੀਜੇ ਦਿਨ ਘਰ ਦੀਆਂ ਕੰਧਾਂ ਉੱਚੀਆਂ ਕਰਾ ਦਿੱਤੀਆਂ। ਚਰਨੋਂ ਨੂੰ ਸਜਣ ਸੰਵਰਨ ਤੋਂ ਵੀ ਰੋਕ ਦਿੱਤਾ। ਚਰਨੋਂ ਨੂੰ ਉੱਚੀ ਬੋਲਣ ਦੀ ਮਨਾਹੀ ਸੀ। ਚਰਨੋਂ ਦੀ ਆਵਾਜ਼ ਵੀ ਹੁਣ ਤੱਕ ਕਿਸੇ ਨੇ ਕੰਨੀਂ ਨਹੀਂ ਸੀ ਸੁਣੀ ਪਈ। ਗਲੀ ਗੁਆਂਢ ਦੀਆਂ ਬੁੜ੍ਹੀਆਂ ਕੁੜੀਆਂ ਵੀ ਚਰਨੋਂ ਦੀ ਆਵਾਜ਼ ਸੁਣਨ ਲਈ ਕਾਹਲੀਆਂ ਸਨ। ਕੋਈ-ਕੋਈ ਤਾਂ ਇਹ ਸੋਚਦੀ, ਕਿਤੇ ਕੁੜੀ ਗੂੰਗੀ ਨਾ ਹੋਵੇ, ਜਿਹੜੀ ਐਨੀ ਸੋਹਣੀ ਇਹ ਖੱਪਰ ਦੇ ਲੜ ਲਾ ਦਿੱਤੀ। ਚਰਨੋਂ ਨੂੰ ਖਿੜ-ਖਿੜ ਕੇ ਹੱਸਣ ਦੀ ਮਨਾਹੀ ਹੋ ਗਈ। ਗੁਆਂਢੀਆਂ ਦੀ ਕੁੜੀ ਦਾ ਵਿਆਹ 'ਤੇ ਉਹਨਾਂ ਨੇ ਪੂਰਾ ਜ਼ੋਰ ਦੇ ਕੇ ਚਰਨੋਂ ਨੂੰ ਵਿਆਹ 'ਤੇ ਆਉਣ ਲਈ ਕਿਹਾ। ਦਲੇਰ ਸਿਉਂ ਨੂੰ ਭੇਜਣਾ ਵੀ ਪੈਣਾ ਸੀ, ਪਰ ਦਲੇਰ ਸਿਉਂ ਨੇ ਚਰਨੋਂ ਨੂੰ ਘੁੰਡ ਕੱਢਣ ਦੀ ਸਖ਼ਤ ਹਦਾਇਤ ਦਿੱਤੀ। ਹੁਣ ਹਰ ਵੇਲੇ ਅੱਖ ਚਰਨੋਂ 'ਤੇ ਰੱਖਦਾ। ਚਰਨੋਂ ਦੇ ਗੁਲਾਬੀ ਬੁੱਲ੍ਹ ਤੇ ਚਿੱਟੇ ਦੰਦਾਂ ਤੋਂ ਇੱਕ ਵੀ ਸ਼ਬਦ ਨਹੀਂ ਨਿਕਲਿਆ। ਸ਼ਾਮ ਨੂੰ ਗਿੱਧਾ ਪੈਣ ਲੱਗਾ।
ਗਲੀ ਗੁਆਂਢ ਦੀਆਂ ਕੁੜੀਆਂ ਚਰਨੋਂ ਨੂੰ ਜ਼ਿੱਦ ਕਰਨ ਲੱਗੀਆਂ, "ਭਾਬੀ ਨੱਚ ਕੇ ਵਿਖਾ।" ਪਰ ਚਰਨੋਂ ਪਿੱਛੇ ਨੂੰ ਜਾਵੇ। ਉੱਧਰ ਦਲੇਰ ਸਿਉਂ ਦਾ ਵੀ ਪੈੱਗ ਲੱਗਿਆ। ਕੁੜੀਆਂ ਦਲੇਰ ਸਿਉਂ ਕੋਲ ਪਹੁੰਚੀਆਂ, "ਬਾਈ, ਭਾਬੀ ਨੂੰ ਕਹਿ ਦਿਓ ਨੱਚ ਕੇ ਵਿਖਾ ਦਵੇ, ਅਸੀਂ ਕਿਹੜਾ ਰੋਜ਼-ਰੋਜ਼ ਕਹਿਣਾ, ਨਾ ਹੀ ਭਾਬੀ ਘੁੰਡ ਚੁੱਕਦੀ ਐ, ਬਾਈ ਬਣ ਕੇ ਕਹਿ ਦੇ।" ਕੁੜੀਆਂ ਖਹਿੜੇ ਪੈ ਗਈਆਂ। ਦਲੇਰ ਸਿਉਂ ਨੂੰ ਹਾਂ ਕਰਨੀ ਪਈ। ਦਲੇਰ ਸਿਉਂ ਨੇ ਚਰਨੋਂ ਦੀ ਬਾਂਹ ਫੜ ਕਿਹਾ, "ਸਰਦਾਰਨੀ ਜੀ, ਪਾ ਬੋਲੀ ਦਿਓ ਬੋਲੀ ਤੇ ਨੱਚ ਕੇ ਵਿਖਾ ਦਿਓ ਭੈਣਾਂ ਮੇਰੀਆਂ ਨੂੰ।" ਚਰਨੋਂ ਨੇ ਨੀਵੀਂ ਜਿਹੀ ਪਾਈ, ਪਰ ਦਲੇਰ ਸਿਉਂ ਲੱਗੇ ਪੈੱਗ ਦੇ ਜੋਸ਼ ਵਿੱਚ ਪੂਰਾ ਜ਼ੋਰ ਦੇ ਕੇ ਚਰਨੋਂ ਨੂੰ ਨੱਚਣ ਨੂੰ ਕਹਿੰਦਾ। ਚਰਨੋਂ ਨੇ ਜਦੋਂ ਬੋਲੀ ਪਾਈ, "ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸ ਨੀ ਮੈਨੂੰ ਨੱਚਣ ਲੈਣ ਦੇ, ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ।" ਚਰਨੋਂ ਦੀ ਮਿੱਠੀ ਕੋਇਲ ਵਰਗੀ ਆਵਾਜ਼ ਸੁਣ ਕੇ ਜਿਵੇਂ ਸ਼ਰਾਬੀਆਂ ਨੂੰ ਧੂਣਾ ਨਸ਼ਾ ਹੋ ਗਿਆ। ਲਵੀ ਦੇ ਉਮਰ ਦੇ ਮੁੰਡੇ ਤਾਂ ਹੈਰਾਨ ਹੋ ਗਏ, ਇੰਨੀ ਸੋਹਣੀ ਵੀ ਆਵਾਜ਼ ਹੁੰਦੀ ਐ। ਤੇ ਜਦੋਂ ਚਰਨੋਂ ਨੱਚੀ ਤੇ ਨੱਚਦੀ ਦੀ ਸੂਹੀ ਫੁਲਕਾਰੀ ਸਿਰ ਤੋਂ ਲਹਿ ਗਈ। ਗਲੀ ਗੁਆਂਢ ਵੇਖਦਾ ਰਹਿ ਗਿਆ, ਇੰਨੀ ਸੋਹਣੀ ਕੁੜੀ, ਮੁੰਡਿਆਂ ਦੇ ਮੂੰਹ ਅੱਡੇ ਰਹਿ ਗਏ। ਆਪ ਮੁਹਾਰੇ ਹੀ ਮੂੰਹੋਂ ਨਿਕਲਿਆ, "ਨਿਰੀ ਸ਼ਰਾਬੀ ਵਰਗੀ ਜੱਟੀ ਸ਼ਰਾਬ ਵੀ ਪਹਿਲੇ ਤੋੜ ਦੀ।" ਦਲੇਰ ਸਿਉਂ ਨੇ ਆਸੇ-ਪਾਸੇ ਦੇ ਮੁੰਡਿਆਂ ਨੂੰ ਵੇਖਿਆ, ਸਭ ਦੀ ਨਿਗਾਹ ਦੂਹਰੀ ਹੋ-ਹੋ ਨੱਚਦੀ ਚਰਨੋਂ 'ਤੇ ਸੀ। ਦਲੇਰ ਸਿਉਂ ਨੂੰ ਤੋੜਾ ਖੋਹੀ ਜਿਹੀ ਲੱਗ ਗਈ। ਉਹਨੇ ਚਰਨੋਂ ਨੂੰ ਘਰ ਚੱਲਣ ਦਾ ਇਸ਼ਾਰਾ ਕੀਤਾ, ਪਰ ਚਰਨੋਂ ਨੂੰ ਪਤਾ ਨਾ ਲੱਗਿਆ। ਦਲੇਰ ਸਿਉਂ ਨੂੰ ਗੁੱਸਾ ਆਇਆ। ਉਹਨੇ ਚਰਨੋਂ ਦੀ ਬਾਂਹ ਫੜੀ, ਸਾਰਿਆਂ ਦੇ ਸਾਹਮਣੇ ਭਾਵੇਂ ਨਕਲੀ ਹਾਸਾ ਜਿਹਾ ਲਿਆ ਕੇ ਆਖਿਆ, "ਚਰਨ ਕੁਰੇ, ਚੱਲੀਏ ਘਰ, ਲੇਟ ਹੋ ਗਏ ਆ।" ਪਰ ਚਰਨੋਂ ਤੋਂ ਘੁੱਟ ਕੇ ਫੜੀ ਬਾਂਹ ਦੀ ਪੀੜ ਝੱਲੀ ਨਹੀਂ ਜਾਂਦੀ ਸੀ। ਕੁੜੀਆਂ ਨੇ ਬਥੇਰਾ ਕਿਹਾ, "ਵੀਰੇ, ਹੁਣ ਤਾਂ ਭਾਬੀ ਸਾਡੇ ਵਿੱਚ ਰਚੀ-ਮਿਚੀ ਸੀ, ਹੁਣ ਤੂੰ ਘਰ ਦਾ ਕਹਿ ਦਿੱਤਾ।" ਪਰ ਦਲੇਰ ਸਿਉਂ ਨੇ ਇੱਕ ਨਾ ਸੁਣੀ ਤੇ ਚਰਨੋਂ ਵੀ ਅੰਦਰੋਂ ਡਰੀ ਹੋਈ ਸੀ। ਜਦੋਂ ਤੁਰੀ ਜਾਂਦੀ ਚਰਨੋਂ ਵੱਲ ਨਿਆਣਿਆਂ ਤੋਂ ਸਿਆਣੇ ਤੱਕ ਸਭ ਦੀਆਂ ਨਜ਼ਰਾਂ ਰੁਕੀਆਂ ਤਾਂ ਦਲੇਰ ਸਿਉਂ ਨੂੰ ਘਬਰਾਹਟ ਜਿਹੀ ਹੋਈ। ਦਲੇਰ ਸਿਉਂ ਦਾ ਚਿੱਤ ਕਾਹਲਾ ਪਵੇ। ਘਰ ਆ ਕੇ ਦਲੇਰ ਸਿਉਂ ਨੇ ਚਰਨੋਂ ਦੇ ਮੂੰਹ 'ਤੇ ਵਟਵੀਂ ਚਪੇੜ ਮਾਰੀ। ਧੱਕਾ ਦੇ ਕੇ ਪਿੱਛੇ ਨੂੰ ਕਰਦਿਆਂ ਕਿਹਾ, "ਤੈਨੂੰ ਸੰਗ ਸ਼ਰਮ ਹਿਆ ਭੋਰਾ ਕਿ ਨਹੀਂ ਕਮਜ਼ਾਤੇ, ਸਿਰ 'ਤੇ ਦੋਸੜੀਆਂ ਤਾਂ ਲੈ ਕੇ ਤੁਰ ਪਈ, ਇਹਨੂੰ ਪਤੰਦਰ ਨੂੰ ਸੰਭਾਲਣਾ ਕੀਹਨੇ ਸੀ? ਇੰਨਾ ਤੈਨੂੰ ਕੀ ਜੋਸ਼ ਚੜ੍ਹਿਆ ਸੀ ਨੱਚਣ ਦਾ, ਦੱਸੀਂ? ਮੈਨੂੰ ਕੀ ਕੰਮ ਕਰਦੇ ਪੀਹਰਿਆਂ ਨੂੰ ਮੂੰਹ ਵਿਖਾਉਣਾ ਸੀ? ਮੈਂ ਅਰਸ਼ੋਂ ਉਤਰੀ ਪਰੀ ਆਂ, ਮੈਨੂੰ ਵੇਖੋ।" ਦਲੇਰ ਸਿਉਂ ਗੁੱਸੇ ਵਿੱਚ ਲਾਲ ਪੀਲੇ ਹੁੰਦੇ ਨੇ ਚਰਨੋਂ 'ਤੇ ਪੂਰਾ ਗੁੱਸਾ ਦਿਖਾਇਆ। ਚਰਨੋਂ ਸ਼ਾਂਤ ਦੇ ਖੂੰਜੇ ਵਿੱਚ ਖੜ੍ਹੀ ਡੁਸਕਦੀ ਰਹੀ। ਸੋਹਣੀ ਭਾਵੇਂ ਰੱਜ ਕੇ ਸੀ, ਪਰ ਬੰਦੇ ਦਾ ਡਰ ਤਾਂ ਤੀਵੀਂ ਨੂੰ ਹੁੰਦਾ ਈ ਐ। ਅਜੇ ਵਿਆਹ ਨੂੰ ਵੀ ਦੋ ਮਹੀਨੇ ਮਸਾਂ ਮਸਾਂ ਹੋਏ ਸੀ।
ਚਿੱਤ ਵਿੱਚ ਡਰ ਸੀ, ਕਿਤੇ ਦਲੇਰ ਸਿਉਂ ਕੁੱਟ ਕੇ ਘਰੋਂ ਨਾ ਕੱਢ ਦਵੇ। ਭਾਵੇਂ ਦਲੇਰ ਸਿਉਂ ਚਰਨੋਂ ਤੋਂ ਦੁੱਗਣਾ ਸੀ, ਪਰ ਚਰਨੋਂ ਅਜੇ ਨਿਆਣੀ ਵੀ ਸੀ। ਦੂਜਾ ਮਾਪਿਆਂ ਦਾ ਦਿੱਤੀ ਮੱਤ, ਧੀਏ, ਆਪਦਾ ਬੰਦੇ ਬਿਨਾਂ ਕੋਈ ਨਹੀਂ ਝੱਲਦਾ ਹੁੰਦਾ, ਧੀ ਨੂੰ ਵਿਆਹ ਕੇ ਤੋਰ ਦਈਏ, ਜਦੋਂ ਪਿੰਡ ਦੇ ਸਿਵਿਆਂ ਵਿੱਚ ਵੀ ਧੀ ਵਾਸਤੇ ਥਾਂ ਨਹੀਂ ਹੁੰਦੀ। ਭਾਵੇਂ ਵੱਢੇ ਜਾਈਏ, ਪਰ ਕਦੇ ਲੜ ਕੇ ਪੇਕੇ ਨਾ ਆਈਏ, ਨਾ ਹੀ ਮਾਂ-ਪਿਓ ਨੂੰ ਦੁੱਖ ਦੱਸੀਏ। ਹੁਣ ਪੈਣਾ ਕੰਜਰਾਂ ਦੀਏ ਕਿ ਇੱਥੇ ਸਾਂਤ ਦੇ ਖੂੰਜੇ ਖੜ੍ਹੀ ਰਹੇਂਗੀ? ਮੇਰਾ ਨੱਕ ਤਾਂ ਵਢਾ ਕੇ ਆ ਗਈ, ਹੁਣ ਨੀਂਦ ਨਾ ਖ਼ਰਾਬ ਕਰ। ਸਾਰੀ ਪੀਤੀ ਲਹਿ ਗਈ ਮੇਰੀ ਤਾਂ। ਦਲੇਰ ਸਿਉਂ ਨੇ ਚਰਨੋਂ ਨੂੰ ਫੇਰ ਝਿੜਕਿਆ। ਚਰਨੋਂ ਡਰਦੀ-ਡਰਦੀ ਮੰਜੇ ਕੋਲ ਆ ਗਈ। ਲੱਤਾਂ ਘੁੱਟ ਮੇਰੀਆਂ, ਤੜਕੇ ਦਾ ਕੰਮ ਵਿੱਚ ਖਪਿਆ ਪਿਆ ਸੀ, ਥਕੇਵਾਂ ਲਾਹੁਣ ਵਾਸਤੇ ਮੂੰਹ ਕੌੜਾ ਕੀਤਾ, ਮਾੜੀ ਜਨਾਨੀ ਨੇ ਉਹ ਵੀ ਲਾਹ ਦਿੱਤੀ। ਕਿੱਥੋਂ ਪੱਲੇ ਪੈ ਗਈ ਕਮਜ਼ਾਤ ਮੇਰੇ। ਦਲੇਰ ਸਿਉਂ ਸਿੱਧਾ ਸਤੀਰ ਪਿਆ ਬੁੜਬੁੜਾਉਂਦਾ ਰਿਹਾ ਤੇ ਚਰਨੋਂ ਆਪਦੇ ਆਪਦੇ ਨੱਚਣ ਕਰਕੇ ਚੁੰਨੀ ਨਾ ਸੰਭਾਲੇ ਜਾਣ ਦੀ ਗ਼ਲਤੀ 'ਤੇ ਪਛਤਾਉਂਦੀ ਰਹੀ। "ਸਰਦਾਰ ਜੀ, ਗ਼ਲਤੀ ਹੋ ਗਈ, ਅੱਗੇ ਤੋਂ ਨਹੀਂ ਹੁੰਦੀ, ਇਹ ਗ਼ਲਤੀ ਮਾਫ਼ ਕਰ ਦਿਓ।" ਚਰਨੋਂ ਦਲੇਰ ਸਿਉਂ ਦੇ ਪੈਰਾਂ ਵਿੱਚ ਸਿਰ ਰੱਖਦੀ ਬੋਲੀ। "ਮੇਰੇ ਬਾਪੂ ਨੂੰ ਨਾ ਦੱਸਿਓ, ਮੈਨੂੰ ਘਰੋਂ ਨਾ ਕੱਢਿਓ।" ਚਰਨੋਂ ਨੇ ਡੁਸਕਦੀ ਨੇ ਤਰਲਾ ਜਿਹਾ ਪਾਇਆ। "ਚੰਗਾ-ਚੰਗਾ, ਨਹੀਂ ਦੱਸਦਾ, ਪਰ ਤੂੰ ਮੇਰੀ ਗੱਲ ਸੁਣ ਲਾ ਇੱਕ, ਕੱਲ੍ਹ ਨੂੰ ਤੂੰ ਉਹਨਾਂ ਦੇ ਨਹੀਂ ਜਾਣਾ। ਆਪਦਾ ਆਪੇ ਬਹਾਨਾ ਬਣਾਈਂ, ਮੂੰਹ ਹਨੇਰੇ ਕੰਮ ਨਿਬੇੜ ਕੇ ਲੀੜਾ ਨੱਪ ਕੇ ਪੈ ਜੀਂ। ਜੇ ਉਹਨਾਂ ਨੂੰ ਪਤਾ ਲੱਗਿਆ ਕਿ ਤੂੰ ਮੇਰੇ ਰੋਕਣ ਕਰਕੇ ਨਹੀਂ ਗਈ ਉਹਨਾਂ ਦੀਆਂ ਮਾਈਆਂ 'ਤੇ, ਫੇਰ ਪੜ੍ਹ ਵਿਚਾਰ ਲਈਂ ਆਪਦਾ, ਲੱਗੀ ਸਮਝ?" ਦਲੇਰ ਸਿਉਂ ਨੇ ਆਪਦਾ ਹੁਕਮ ਸੁਣਾਇਆ ਤੇ ਚਰਨੋਂ ਨੂੰ ਮੰਨਣਾ ਪਿਆ। ਚਰਨੋਂ ਨੇ ਹਾਂ ਵਿੱਚ ਸਿਰ ਹਿਲਾਇਆ, ਪਰ ਚਰਨੋਂ ਦੇ ਵਿਆਹ 'ਤੇ ਜਾਣ ਦੇ ਸਾਰੇ ਚਾਅ ਮਿੱਟੀ ਹੋ ਗਏ। ਕਾਕਾ ਸੱਚੀ ਕਹਿੰਦਾ ਸੀ, ਸੋਹਣੀ ਰੰਨ ਚੋਰੀ ਤੇ ਅਸਲੇ ਰੱਖਣ ਦੇ ਬਰਾਬਰ ਐ। ਦਲੇਰ ਸਿਉਂ ਹੁਣ ਤਾਂ ਸਾਰਿਆਂ ਨੇ ਵੇਖ ਵੀ ਲਈ। ਦਲੇਰ ਸਿਉਂ ਨੂੰ ਆਪਣੇ ਆਪ 'ਤੇ ਮਾਣ ਹੋਣ ਦੀ ਥਾਂ ਬੋਝ ਜ਼ਿਆਦਾ ਹੋ ਗਿਆ। ਸਾਰੇ ਪਿੰਡ ਦੀਆਂ ਤੀਵੀਆਂ ਤੋਂ ਸੋਹਣੀ ਸੀ ਚਰਨੋਂ। ਜਦੋਂ ਦਲੇਰ ਸਿਉਂ ਦੇ ਮੂਹਰੇ ਨੱਚਦੀ ਚਰਨੋਂ ਦਾ ਚਿਹਰਾ ਆਉਂਦਾ ਤੇ ਆਸੇ-ਪਾਸੇ ਬੈਠੇ ਬੰਦਿਆਂ ਦਾ ਬਿਨਾਂ ਅੱਖ ਝਪਕੇ ਇੱਕ ਟੱਕ ਚਰਨੋਂ ਨੂੰ ਵੇਖਣ ਯਾਦ ਆਉਂਦਾ। ਦਲੇਰ ਸਿਉਂ ਦਾ ਚਿੱਤ ਕਾਹਲਾ ਪੈਂਦਾ। ਸਾਰੀ ਰਾਤ ਦਲੇਰ ਸਿਉਂ ਨੂੰ ਨੀਂਦ ਨਹੀਂ ਆਈ। ਭਾਵੇਂ ਚਰਨੋਂ ਥੱਕ ਕੇ ਸੌਂ ਗਈ ਸੀ, ਪਰ ਦਲੇਰ ਸਿਉਂ ਸਾਰੀ ਰਾਤ ਗੇੜੇ ਕੱਢਦਾ ਰਿਹਾ। ਵਾਰ-ਵਾਰ ਵੀਹੀ ਵਾਲੇ ਦਰਵਾਜ਼ੇ ਦਾ ਕੁੰਡਾ ਚੈੱਕ ਕੀਤਾ, ਕੰਧ ਵੱਲ ਸਿੱਲ੍ਹਾਂ ਵਾਲੀ ਬੈਟਰੀ ਘੁਮਾਈ। ਪਤਾ ਨਹੀਂ ਵਹਿਮ ਹੋ ਗਿਆ। ਇੱਕ ਵਾਰ ਤਾਂ ਕੰਧ 'ਤੇ ਬੈਠੀ ਬਿੱਲੀ ਨੇ ਵੀ ਦਲੇਰ ਸਿਉਂ ਨੂੰ ਡਰਾ ਦਿੱਤਾ। ਇੱਕ ਵਾਰ ਤਾਂ ਕੰਧ 'ਤੇ ਬੈਠੀ ਬਿੱਲੀ ਨੇ ਵੀ ਦਲੇਰ ਸਿਉਂ ਨੂੰ ਡਰਾ ਦਿੱਤਾ। ਦਲੇਰ ਸਿਉਂ ਦੇ ਦਿਲ ਵਿੱਚ ਆਇਆ, ਖ਼ੌਰੇ ਚਰਨੋਂ ਨੂੰ ਦੇਖਣ ਕੋਈ ਕੰਧ 'ਤੇ ਬੈਠਾ। ਦਲੇਰ ਸਿਉਂ ਦੀ ਮਾਂ ਨੇ ਦਲੇਰ ਸਿਉਂ ਨੂੰ ਵਿਹੜੇ ਵਿੱਚ ਤੁਰਦੇ-ਫਿਰਦੇ ਵੇਖਿਆ ਤੇ ਬੇਬੇ ਨੇ ਕਿਹਾ, "ਕੀ ਹੋਇਆ ਦਲੇਰਿਆ, ਅੱਜ ਪਿਆ ਨਹੀਂ?" "ਅਜੇ ਕੁਛ ਨਹੀਂ ਬੇਬੇ, ਬੱਸ ਦਾਰੂ ਤੇਜ਼ ਸੀ, ਹੁਣ।
ਟਿਕਣ ਨਹੀਂ ਦਿੰਦੀ। ਤੈਨੂੰ ਪਤਾ ਮੈਂ ਕਿਹੜਾ ਨਿੱਤ ਸ਼ਰਾਬੀ ਆਂ, ਅੱਜ ਤਿੱਪ ਪੀ ਲਈ, ਅੱਜ ਚਿੱਤ ਕਾਹਲਾ ਪੈਂਦਾ। ਤੂੰ ਸੌਂ ਜਾ, ਜਾ ਬਾਹਰਲੀ ਹਵਾ ਲੈਣ। ਦਲੇਰ ਸਿਉਂ ਨੇ ਆਪਦੀ ਮਾਂ ਨੂੰ ਕਿਹਾ ਤੇ ਚਿੱਤ ਵਿੱਚ ਨਾਲ ਦੀ ਨਾਲ ਕਿਹਾ, ਹੁਣ ਤੈਨੂੰ ਕੀ ਦੱਸਾਂ ਬੇਬੇ, ਹੁਣ ਤਾਂ ਰਾਤਾਂ ਦੀ ਨੀਂਦ ਹਰਾਮ ਹੋ ਗਈ। ਕਿੱਥੇ ਲੁਕੋ ਕੇ ਰੱਖਾਂ ਮੈਂ ਤੇਰੀ ਨੂੰਹ ਨੂੰ? ਜਿਵੇਂ ਲੋਕਾਂ ਦੀਆਂ ਅੱਖਾਂ ਇਹਦੇ 'ਤੇ ਟਿਕੀਆਂ ਸੀ, ਬੱਸ ਹੁਣ ਨਹੀਂ ਰਹਿੰਦੀ ਮੇਰੇ ਗੁਰੂ ਘਰ ਦੀ ਪਹਿਲੀ ਆਵਾਜ਼ 'ਤੇ ਚਰਨੋਂ ਉੱਠੀ ਤੇ ਦਲੇਰ ਸਿਉਂ ਨੂੰ ਮੰਜੇ 'ਤੇ ਨਾ ਵੇਖ ਸੋਚਿਆ, ਪਿਸ਼ਾਬ ਕਰਨ ਗਏ ਹੋਣਗੇ। ਪਰ ਦਲੇਰ ਸਿਉਂ ਨੂੰ ਵਿਹੜੇ ਵਿੱਚ ਪਏ ਮੰਜੇ 'ਤੇ ਲੰਮੇ ਪਿਆ ਵੇਖ ਚਰਨੋਂ ਤ੍ਰਿਪਕ ਗਈ। ਮਨ ਵਿੱਚ ਸੋਚਿਆ ਕਿ ਅਜੇ ਵੀ ਗੁੱਸੇ ਵਿੱਚ ਰਾਤ ਵਾਲੀ ਗੱਲ ਤੋਂ। ਜਿਉਂ ਹੀ ਚਰਨੋਂ ਨੇ ਛਟੀਆਂ ਵਾਲੇ ਢੇਰ ਤੋਂ ਛਟੀਆਂ ਖਿੱਚੀਆਂ ਅੱਗ ਮਚਾ ਕੇ ਚਾਹ ਧਰਨ ਲਈ, ਆਵਾਜ਼ ਸੁਣ ਕੇ ਦਲੇਰ ਸਿਉਂ ਆਭੜ ਵਾਏ ਉੱਠਿਆ, "ਖੜ੍ਹ ਤੇਰੀ, ਕਿਹੜਾ ਇੱਥੇ ਕੰਧ ਉੱਤਰਦਾ?" ਦਲੇਰ ਸਿਉਂ ਨੇ ਪੂਰੇ ਜ਼ੋਰ ਦੀ ਲਲਕਾਰਾ ਮਾਰਿਆ ਤੇ ਨੰਗੇ ਪੈਰੀਂ ਛਟੀਆਂ ਵਾਲੀ ਕੰਧ ਵੱਲ ਭੱਜਿਆ। ਚਰਨੋਂ ਡਰ ਗਈ ਦਲੇਰ ਸਿਉਂ ਦੀ ਆਵਾਜ਼ ਸੁਣ ਕੇ, ਛਟੀਆਂ ਦਾ ਭੱਬਾ ਉੱਥੇ ਧਰ ਦਿੱਤਾ। ਦਲੇਰ ਸਿਉਂ ਨੇ ਚਰਨੋਂ ਦੀ ਬਾਂਹ ਫੜ ਕੇ ਧੱਕਾ ਜਿਹਾ ਮਾਰਿਆ ਤੇ ਬੋਲਿਆ, "ਕੌਣ ਸੀ ਇੱਥੇ? ਤੂੰ ਇੱਥੇ ਕੀ ਕਰਦੀ ਆਂ ਹਨੇਰੇ ਵਿੱਚ? ਕੀਹਦੇ ਕੋਲ ਖੜ੍ਹੀ ਸੀ?" ਦਲੇਰ ਸਿਉਂ ਬਿਨਾਂ ਸੋਚੇ ਸਮਝੇ ਆਪਦੇ ਖ਼ਿਆਲਾਂ ਮੁਤਾਬਕ ਚਰਨੋਂ ਨੂੰ ਸਵਾਲ 'ਤੇ ਸਵਾਲ ਕਰੀ ਜਾਵੇ ਤੇ ਚਰਨੋਂ ਸਹਿਮੀ ਕੰਧ ਨਾਲ ਲੱਗੀ ਖੜ੍ਹੀ। "ਦੱਸ ਕੌਣ ਸੀ ਇੱਥੇ, ਨਹੀਂ ਤਾਂ ਇੱਥੇ ਹੀ ਡੱਕਰੇ ਕਰ ਦੂੰ ਮੇਰੀ।" ਤੇ ਚਰਨੋਂ ਨੇ ਡਰਦੀ ਨੇ ਕਿਹਾ, "ਜੀ, ਛਟੀਆਂ ਲੈਣ ਆਈ ਸੀ, ਚਾਹ ਧਰਨੀ ਸੀ, ਰਾਤ ਕੁਵੇਲਾ ਹੋ ਗਿਆ, ਵਿਆਹ ਵਾਲੇ ਘਰੋਂ ਚੌਂਤਰੇ 'ਤੇ ਛਟੀਆਂ ਹੈ ਨਹੀਂ ਸੀ।" ਦਲੇਰ ਸਿਉਂ ਚੁੱਪ ਹੋ ਗਿਆ। ਆਸੇ-ਪਾਸੇ ਗੌਰ ਨਾਲ ਨਿਗਾਹ ਮਾਰੀ। ਭਾਵੇਂ ਚਰਨੋਂ ਪੂਰੀ ਸਮਝਦਾਰ ਸੀ, ਪਰ ਦਲੇਰ ਸਿਉਂ ਦੇ ਮਨ ਵਿੱਚ ਪਤਾ ਨਹੀਂ ਕਿਉਂ ਮਾੜੇ ਤੇ ਸ਼ੱਕੀ ਖ਼ਿਆਲ ਆਉਂਦੇ। ਚਰਨੋਂ ਸਾਰਾ ਦਿਨ ਘੁੰਡ ਕੱਢ ਕੇ ਰਹਿੰਦੀ, ਮੂੰਹ ਨੰਗਾ ਕਰਨ ਦੀ ਇਜਾਜ਼ਤ ਨਹੀਂ ਸੀ। ਚਰਨੋਂ ਨੂੰ ਗਲੀ ਗੁਆਂਢ ਕੋਈ ਚੀਜ਼ ਲੈਣ ਆਉਂਦਾ, ਦਲੇਰ ਸਿਉਂ ਭੱਜ ਕੇ ਅੱਗੇ ਹੋ ਜਾਂਦਾ। ਖੇਤ ਕਣਕ ਦੀ ਫ਼ਸਲ ਨੂੰ ਵੀ ਅਖ਼ੀਰਲਾ ਪਾਣੀ ਲਾਉਣਾ ਸੀ ਤੇ ਘਰ ਚਰਨੋਂ ਨੂੰ ਵੀ ਇਕੱਲੀ ਛੱਡਣਾ ਦਲੇਰ ਸਿਉਂ ਦਾ ਦਿਲ ਡੱਬੂ-ਡੱਬੂ ਕਰਦਾ। "ਵੇ ਮੁੰਡਿਆ, ਤੂੰ ਵਿਆਹ ਕਰਵਾ ਕੇ ਘਰ ਜੋਗਾ ਈ ਰਹਿ ਗਿਆ। ਖੇਤੀਂ ਕੋਈ ਫ਼ਸਲ ਵਾੜੀ ਦੇਖ, ਨਾਲੇ ਤਿੰਨ ਮਹੀਨੇ ਹੋ ਗਏ ਮੈਂ ਤੇਰੇ ਮੂੰਹ ਵੱਲ ਵੇਖਦੀ ਨੂੰ, ਬਹੂ ਦੇ ਸਾਰਾ ਦਿਨ ਦਾਬੇ ਮਾਰਦੇ, ਕੀ ਵਿਗਾੜ ਦਿੱਤਾ ਜਵਾਕੜੀ ਨੇ ਤੇਰਾ? ਮੈਂ ਤਾਂ ਉਹਦੇ ਮੂੰਹ 'ਤੇ ਤੈਨੂੰ ਕੁਝ ਨਹੀਂ ਕਹਿੰਦੀ ਕਿ ਥੋਡੀ ਦੋਹਾਂ ਦੇ ਜੀਅ ਦੀ ਗੱਲ ਐ, ਪਰ ਬਾਈ ਹੁਣ ਫ਼ਸਲ ਵਾੜੀ ਵੇਖ, ਗਲੀ ਗੁਆਂਢ ਮੈਨੂੰ ਕਹਿੰਦਾ ਮੁੰਡਾ ਬਹੂ ਲਿਆ ਕੇ ਹੁਣ ਥੋਨੂੰ ਚਾਰ ਮਣ ਦਾਣਿਆਂ ਵੱਲੋਂ ਵੀ ਰੱਖੂ। ਨਾ ਤੂੰ ਆਪ ਜਾਨਾਂ, ਨਾ ਕੋਈ ਕਾਮਾ ਭੇਜਦਾਂ, ਗੱਲ ਕੀ ਐ ਤੈਨੂੰ? ਅੱਜ ਖੁੱਲ੍ਹ ਕੇ ਦੱਸ ਮੈਨੂੰ।" ਬੇਬੇ ਨੇ ਦਲੇਰ ਸਿਉਂ ਨੂੰ ਪੁੱਛਿਆ, ਜਿਹੜੀ ਵੀਹੀ ਵਾਲੇ ਦਰਵਾਜ਼ੇ ਵਿੱਚ ਖੁੰਡਾ ਸਰ੍ਹਾਣੇ ਰੱਖ ਕੇ ਪਿਆ ਸੀ। ਉਮੀਦ ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਵੇਗੀ। ਆਪਣੇ ਵਿਚਾਰ ਕਮੈਂਟ ਜ਼ਰੂਰ ਸਾਂਝੇ ਕਰਨਾ। ਜਿਨ੍ਹਾਂ ਨੇ ਅਜੇ ਤੱਕ ਫਾਲੋ ਨਹੀਂ ਕੀਤਾ, ਉਹ ਵੀ ਜ਼ਰੂਰ ਕਰਿਓ। ਦਲੇਰ ਸਿਉਂ ਨੇ ਗੱਲ ਅਣਸੁਣੀ ਕਰ ਦਿੱਤੀ। ਬੇਬੇ ਨੇ ਫਿਰ ਗੱਲ ਦੁਹਰਾਈ ਤਾਂ ਦਲੇਰ ਸਿਉਂ ਔਖਾ ਜਿਹਾ ਬੋਲਿਆ, "ਨਹੀਂ ਮਾਰਦਾ ਭੁੱਖਾ ਥੋਨੂੰ, ਬਥੇਰਾ ਆਜੂ ਕਣਕ ਤੇਰੇ ਘਰੇ।" ਖੜ੍ਹਾ ਹੋ ਕੇ ਦਲੇਰ ਸਿਉਂ ਘਰੋਂ ਬਾਹਰ ਹੋ ਗਿਆ ਤੇ ਬੇਬੇ ਨੇ ਹਾਕ ਮਾਰੀ, "ਪਾਣੀ ਦੀ ਵਾਰੀ ਅੱਜ, ਪਿਛਲੇ ਪਹਿਰ ਜਾਂਦਾ ਰਹੀਂ ਖੇਤ ਨੂੰ, ਨਹੀਂ ਤਾਂ ਪੰਦਰੀਂ ਤੇ ਗੱਲ ਪਹੁੰਚ ਜਾਊ, ਫੇਰ ਪਤਾ ਨਹੀਂ ਇਹ ਮੁੰਡੇ ਨੂੰ ਕੀ ਹੋਇਆ, ਨੱਕ ਈ ਨਹੀਂ ਢੁੱਕਦਾ ਇਹਦਾ, ਖੇਤ ਨੂੰ ਕਿਸੇ ਨੇ ਟੋਕ ਦਿੱਤਾ। ਮੇਰੇ ਪੁੱਤ ਨੂੰ ਅੱਜ ਟੁੱਕ ਵਾਰ ਲਹੂ ਇਹਦੀ ਚੁੱਲ੍ਹੇ ਵਿੱਚ ਮਿਰਚਾਂ ਸੁੱਟ ਕੇ। ਬੀਹੀ ਵਾਲੇ ਦਰਵਾਜ਼ੇ ਤੋਂ ਝਾਤ ਵਿੱਚ ਆਉਂਦੀ ਬੇਬੇ ਨੇ ਆਪਣੇ ਆਪ ਨਾਲ ਗੱਲਾਂ ਕਰਦੀ ਨੇ ਕਿਹਾ। ਭਾਵੇਂ ਦਲੇਰ ਸਿਉਂ ਖੇਤ ਪਾਣੀ ਲਾਉਂਦਾ ਸੀ, ਪਰ ਸੁਰਤ ਘਰ ਵਿੱਚ, ਚਰਨੋਂ ਵਿੱਚ। ਹਾੜ੍ਹੀ ਦੀ ਫ਼ਸਲ ਵੱਢਣ ਵੇਲੇ ਦਲੇਰ ਸਿਉਂ ਨੇ ਇੱਕ ਵੀ ਕਾਮੇ ਨੂੰ ਘਰ ਦੀ ਚੌਖਟ ਨਹੀਂ ਲੰਘਣ ਦਿੱਤੀ ਸੀ। ਵੱਡੀ ਉਮਰ ਦੇ ਬਜ਼ੁਰਗ ਕਾਮੇ ਲਿਆਂਦੇ, ਭਾਵੇਂ ਉਹਨਾਂ ਕੰਮ ਕਰਨ ਲਈ ਹਾੜ੍ਹੀ ਦੀ ਫ਼ਸਲ ਭਾਵੇਂ ਘੱਟ ਰਹਿ ਗਈ, ਪਰ ਪਿੰਡ ਨਾਲੋਂ ਐਤਕੀਂ ਦਲੇਰ ਸਿਉਂ ਦੀ ਲਾਪਰਵਾਹੀ ਕਰਕੇ ਘਰ ਦਲੇਰ ਸਿਉਂ ਦਾ ਕੋਈ ਧਿਆਨ ਨਹੀਂ ਸੀ। ਸਮਾਂ ਬੀਤਦਾ ਗਿਆ, ਦਲੇਰ ਸਿਉਂ ਦਾ ਸ਼ੱਕ ਅਜੇ ਵੀ ਕਾਇਮ ਰਿਹਾ। ਭਾਵੇਂ ਚਰਨੋਂ ਨੂੰ ਉਹਦੇ ਘਰ ਆਇਆਂ ਸਾਲ ਤੋਂ ਉੱਪਰ ਹੋ ਗਿਆ ਸੀ, ਬੱਸ ਨੇੜਲੇ ਇੱਕ ਦੋ ਘਰਾਂ ਤੋਂ ਬਗੈਰ ਚਰਨੋਂ ਕਿਸੇ ਸਾਹਮਣੇ ਘੁੰਡ ਨਾ ਚੁੱਕਦੀ। ਜਦੋਂ ਚਰਨੋਂ ਗੋਹਾ ਸੁੱਟਣ ਜਾਂਦੀ ਤਾਂ ਦਲੇਰ ਸਿਉਂ ਓਨੇ ਹੀ ਗੇੜੇ ਨਾਲ ਲਾਉਂਦਾ। ਇੱਕ ਦਿਨ ਜਦੋਂ ਚਰਨੋਂ ਗੋਹਾ ਸੁੱਟਣ ਜਾਂਦੀ ਤਾਂ ਦਲੇਰ ਸਿਉਂ ਨੂੰ ਉਹਦੇ ਪਿੰਡ ਵਿੱਚੋਂ ਹੀ ਕਿਸੇ ਨੇ ਹਾਸੇ ਨਾਲ ਕਿਹਾ, "ਕਿਉਂ ਕਿਵੇਂ ਐ, ਸੱਗੀ ਨਾਲ ਪਰਾਂਦਾ ਲਾ ਲਿਆ ਫਿਰ ਸੋਹਣੀ ਜੱਟੀ ਨੇ, ਚੌਕੀਦਾਰ ਸਾਂਭ ਕੇ ਰੱਖਿਐ ਗਲ-ਗਲ ਵਰਗੀ ਜੱਟੀ ਨੂੰ ਤਾਂ ਕਾਂ ਵੀ ਚੱਕਣ ਲੱਗੇ ਮਿੰਟ ਲਾਉਂਦੇ ਐ। ਆਜਾ ਭਰਜਾਈਏ, ਥੱਕ ਗਈ ਹੋਏਂਗੀ, ਬੈਠ ਜਾ ਗੱਡੇ 'ਤੇ, ਘਰੇ ਚੌਂਤਰੇ 'ਤੇ ਲਾਹ ਕੇ ਆਊਂ, ਮੇਰੇ ਗੱਡੇ ਦੇ ਭਾਗ ਖੁੱਲ੍ਹ ਜਾਣਗੇ, ਤੇਰਾ ਥਕੇਵਾਂ ਲਹਿ ਜਾਊ।" ਚਰਨੋਂ ਨੇ ਨੀਵੀਂ ਪਾਈ ਤੇ ਨਾਂਹ ਵਿੱਚ ਸਿਰ ਹਿਲਾਇਆ, ਕਾਹਲੀ-ਕਾਹਲੀ ਘਰ ਨੂੰ ਮੁੜ ਪਈ। ਭਾਵੇਂ ਗੱਲ ਸਿਰਫ਼ ਦਿਓਰ-ਭਰਜਾਈ ਵਾਲੇ ਮਸ਼ਕਰੀਏ ਲਹਿਜੇ ਵਿੱਚ ਹੋਈ ਸੀ ਤੇ ਮਜ਼ਾਕ ਕਰਨ ਵਾਲਾ ਸਤਾਰਾਂ ਸਾਲ ਦਾ ਮੁੰਡਾ ਹੀ ਸੀ, ਪਰ ਦਲੇਰ ਸਿਉਂ ਜਿਵੇਂ ਹਨੇਰਾ ਆ ਗਿਆ। ਲੈ ਭਾਬੀ ਤਾਂ ਭੱਜ ਗਈ, ਮੈਂ ਤਾਂ ਸੋਚਿਆ ਆਪਦੇ ਵਰਗੀ ਹੂਰ-ਪਰੀ ਲਿਆ ਕੇ ਦਊ ਮੈਨੂੰ ਵੀ, ਚੱਲ। ਪਿਆਰ ਵਧਾਈਏ ਭਾਬੀ ਨਾਲ, ਇਹ ਤਾਂ ਸਹੁਰੀ ਦੀ ਐਂ ਭੱਜੀ ਜਿਵੇਂ ਇਹਨੂੰ ਖਾਣ ਲੱਗਿਆ ਸੀ। ਬਾਈ ਭਾਬੀ ਲਿਆਂਦੀ ਕਿਹੜੇ ਬਾਬੇ ਦੀ ਕੜਾਹੀ ਦੇ ਕੇ, ਤੈਨੂੰ ਇਹ ਦੇ ਕੀਹਨੇ ਦਿੱਤੀ, ਅੱਧਾ ਬੁੜ੍ਹਾ ਹੋਇਆ ਪਿਐਂ, ਧਰਮ ਨਾਲ ਸਾਰਾ ਪਿੰਡ ਗੱਲਾਂ ਕਰਦੈ। ਦਲੇਰ ਸਿਉਂ ਦੀ ਕਿਸਮਤ ਧਰਮ ਨਾਲ ਚਾਂਦੀ ਦੀ ਕਲਮ ਨਾਲ ਲਿਖੀ ਐ। ਦਲੇਰ ਸਿਉਂ ਨੂੰ ਚਰਨੋਂ ਦੇ ਹੁਸਨ ਦੀਆਂ ਸਿਫ਼ਤਾਂ ਸੁਣ ਕੇ ਗੁੱਸਾ ਆ ਗਿਆ ਤੇ ਮੁੰਡੇ ਨੂੰ ਭੱਜ ਕੇ, "ਤੁਰ ਜਾ ਯਾਰ ਇੱਥੋਂ, ਜ਼ਮੀਨ ਨੂੰ ਰਿਸ਼ਤੇ ਆਉਂਦੇ ਐ ਸਾਡੇ ਮਲੰਗ, ਤੁਰਦਾ ਲੱਗ ਇੱਥੋਂ, ਦੁਬਾਰਾ ਨਾ ਦਿਸੀਂ, ਫੇਰ ਨਾ ਆਖੀਂ ਦੱਸਿਆ ਨਹੀਂ, ਮੇਰੇ ਟੱਬਰ 'ਤੇ ਨਿਗਾਹ ਰੱਖਦਾਂ।" ਦਲੇਰ ਸਿਉਂ ਦੇ ਪੈਰਾਂ ਨੂੰ ਜਿਵੇਂ ਕਿਸੇ ਨੇ ਫੜ ਲਿਆ ਹੋਵੇ ਤੇ ਕਦਮ ਅੱਗੇ ਦੀ ਥਾਂ ਪਿੱਛੇ ਨੂੰ ਜਾਣ। ਉਹ ਅੱਗੇ ਨੂੰ ਤੁਰੇ ਪਰ ਕਦਮ ਪਿੱਛੇ ਨੂੰ ਜਾਣ। ਸੱਚ ਤਾਂ ਕਹਿ ਕੇ ਗਿਆ ਸੀ ਮੁੰਡਾ, ਅੱਧ-ਧੜ ਨੂੰ ਇੰਨੀ ਸੋਹਣੀ ਕੁੜੀ ਪਤਾ ਨਹੀਂ ਕਿਵੇਂ ਮਿਲ ਗਈ। ਪਰ ਦਲੇਰ ਸਿਉਂ ਨੂੰ ਆਪਦੀ ਬੇਇੱਜ਼ਤੀ ਮਹਿਸੂਸ ਹੋਈ, ਕਿਉਂਕਿ ਚਰਨੋਂ ਦੇ ਸਾਹਮਣੇ ਚਰਨੋਂ ਦੀਆਂ ਸਿਫ਼ਤਾਂ ਹੋਈਆਂ ਸੀ। ਘਰ ਜਾਣ ਸਾਰ ਜਦੋਂ ਦਲੇਰ ਸਿਉਂ ਨੇ ਚਰਨੋਂ ਨੂੰ ਨਲਕੇ 'ਤੇ ਗੋਹੇ ਦੇ ਲਿੱਬੜੇ ਹੱਥ ਧੋਂਦੀ ਵੇਖਿਆ, ਗੁੱਸੇ ਵਿੱਚ ਗੁੱਤ ਤੋਂ ਫੜ ਲਿਆ। ਬੜਾ ਹੱਸਦੀ ਸੀ, "ਕਮਜ਼ਾਤੇ, ਕੋਈ ਓਪਰਾ ਬੰਦਾ ਵੇਖਿਆ ਨਹੀਂ, ਤੇਰੇ ਮੂੰਹ 'ਤੇ ਮੁਸਕੜੀਆਂ ਹਾਸਾ ਆਉਂਦਾ, ਕੀ ਗੱਲ, ਤੇਰਾ ਕੀ ਮਤਲਬ ਸੀ ਉਹਦੀਆਂ ਗੱਲਾਂ 'ਤੇ ਦੰਦ ਕੱਢਣ ਦਾ, ਦੱਸੀਂ ਮੈਨੂੰ?" ਦਲੇਰ ਸਿਉਂ ਗਾਲ੍ਹਾਂ ਕੱਢਦਾ ਹੋਇਆ ਚਰਨੋਂ ਦੀ ਗੁੱਤ ਨੂੰ ਵਟਾ ਦੇ ਉਹਦੇ ਮੂੰਹ 'ਤੇ ਦੋ ਤਿੰਨ ਚਪੇੜਾਂ ਮਾਰਦਾ ਤੇ ਚਰਨੋਂ ਦੀਆਂ ਚੀਕਾਂ ਨਿਕਲ ਗਈਆਂ। ਚਰਨੋਂ: "ਗ਼ਲਤੀ ਹੋ ਗਈ ਜੀ, ਗ਼ਲਤੀ ਹੋ ਗਈ।"
ਕਹਿੰਦੀ ਤਰਲੇ ਜਿਹੇ ਪਾਉਂਦੀ। ਦਲੇਰ ਸਿਉਂ ਭਾਵੇਂ ਧੱਕਾ ਜਿਹਾ ਦੇ ਕੇ ਚਰਨੋਂ ਨੂੰ ਪਰ੍ਹਾਂ ਕਰਦਾ, ਪਰ ਚਰਨੋਂ ਤਿਲਕ ਕੇ ਮੂਧੇ ਮੂੰਹ ਡਿੱਗਦੀ ਆ ਤੇ ਆਪਦੇ ਹੀ ਗੁੱਟ ਚਰਨੋਂ ਦੇ ਭਾਰ ਥੱਲੇ ਆ ਕਿੜਕ ਕਰਕੇ ਟੁੱਟ ਜਾਂਦਾ। ਚਰਨੋਂ ਦੀਆਂ ਚੀਕਾਂ ਤੀਜੇ ਘਰ ਸੁਣਦੀਆਂ। "ਵੇ ਜਾਏ ਵੱਢਿਆ, ਕੀ ਕਰਤਾ ਕੁੜੀ ਨੂੰ?" ਮੈਂ ਤੇਰੀ ਤਾਈ ਬਚਨੋ ਘਰੇ ਸੀ, ਉੱਥੇ ਸੁਣੀਆਂ ਚੀਕਾਂ। ਤੇਰੀ ਤਾਈ ਬਚਨੋ ਕਹਿੰਦੀ, ਕੁੜੀ ਦੇ ਕੁਛ ਲੜ ਗਿਆ ਜਾਂ ਡਰ ਗਈ, ਮੈਂ ਤਾਂ ਭੱਜੀ ਆਈ, ਮੈਨੂੰ ਪਤਾ ਤੇਰੀਆਂ ਕਰਤੂਤਾਂ ਦਾ, ਦੱਸ ਕੁੜੀ ਨੂੰ ਕੀ ਕੀਤਾ ਦਫ਼ਾ ਹੋਣਿਆ। ਬੇਬੇ ਨੇ ਚਰਨੋਂ ਨੂੰ ਫੜਿਆ ਤੇ ਵਰਾਉਣ ਲੱਗੀ, ਪਰ ਚਰਨੋਂ ਦੀ ਬਾਂਹ ਸੁੱਜੀ ਵੇਖ, "ਹਾਏ ਵੇ ਬਾਂਹ ਤੋੜਤੀ ਕੁੜੀ ਦੀ, ਵੇ ਮਰ ਜਾ ਪਾਪੀਆ, ਵੇ ਕੰਜਰਾ, ਮੂੰਹ ਨਾਲ ਭਕਾਈ ਮਾਰਦਾ ਜਾ ਵੇ ਜਿੰਨੀ ਮਰਜ਼ੀ, ਹਾਏ ਵੇ ਕੀ ਮਾਰਿਆ ਕੁੜੀ ਦੇ।" ਕਹਿੰਦੀ ਬੇਬੇ ਚਰਨੋਂ ਨੂੰ ਖੜ੍ਹੀ ਕਰਕੇ ਸੱਥ ਵਿੱਚ ਲੈ ਕੇ ਜਾਂਦੀ ਤੇ ਦਲੇਰ ਸਿਉਂ ਦੇ ਖੜ੍ਹੇ ਦਾ ਹੀ ਖੜ੍ਹਾ ਰਹਿ। ਬੇਬੇ ਚਰਨੋਂ ਨੂੰ ਵਰਾਉ ਵਰਾਉਂਦੀ ਕਦੇ ਸਿਰ ਵਿੱਚ ਹੱਥ ਮਾਰੇ ਤੇ ਕਦੇ ਬੁੱਕਲ ਵਿੱਚ ਲਵੇ, ਪਰ ਹੁਣ ਹਕੀਮ ਕੋਲ ਜਾਣਾ ਪੈਣਾ ਸੀ। ਬੇਬੇ ਨੇ ਦਲੇਰ ਸਿੰਘ ਨੂੰ ਕਿਹਾ, "ਨਾਲ ਤੁਰਨਾ ਸਾਡੇ ਕਿ ਮੈਂ ਕੁੜੀ ਨੂੰ ਕੱਲੀ ਲੈ ਜਾਵਾਂ, ਦੱਸ ਤਾਂ?" ਦਲੇਰ ਸਿਉਂ ਨੂੰ ਨਾਲ ਤੁਰਨਾ ਪਿਆ। ਭਾਵੇਂ ਦਲੇਰ ਸਿਉਂ ਆਪਦੀ ਕੀਤੀ 'ਤੇ ਪਛਤਾ ਰਿਹਾ ਸੀ, ਪਰ ਦਿਲ ਵਿਚਲਾ ਡਰ ਅਜੇ ਵੀ ਸੀ, ਹੁਣ ਕੋਈ ਨਾ ਕੋਈ ਫੇਰ ਚਰਨੋਂ ਨੂੰ ਸੱਟ ਦੇ ਬਹਾਨੇ ਬੁਲਾਇਆ ਕਰੂ। ਹਕੀਮ ਕੋਲ ਪਹੁੰਚਣ 'ਤੇ ਹਕੀਮ ਨੇ ਗੁੱਟ ਦੀ ਹੱਡੀ ਟੁੱਟਣ ਦਾ ਦੱਸ ਕੇ ਪਲਾਸਟਰ ਲਾਇਆ, ਪਰ ਦਲੇਰ ਸਿਉਂ ਜਦੋਂ ਰੋਂਦੀ ਚਰਨੋਂ ਦਾ ਨੰਗਾ ਮੂੰਹ ਹਕੀਮ ਦੇ ਸਾਹਮਣੇ ਵੇਖਦਾ ਤਾਂ ਹਕੀਮ ਦੀਆਂ ਅੱਖਾਂ ਵਾਰ-ਵਾਰ ਚਰਨੋਂ ਦੇ ਮੂੰਹ 'ਤੇ ਜਾਂਦੀਆਂ। ਦਲੇਰ ਸਿਉਂ ਸੱਚੀਂ ਮੱਚਿਆ ਪਿਆ ਸੀ। "ਮੂੰਹ ਕਿਉਂ ਨੰਗਾ ਕੀਤਾ? ਚੁੰਨੀ ਲੈ ਸਿਰ 'ਤੇ, ਤੈਨੂੰ ਪਤਾ ਨਹੀਂ ਲੱਗਦਾ, ਬੈਠੀ ਐ ਨਿਆਣੀ ਬਣ ਕੇ।" ਕਹਿ ਕੇ ਦਲੇਰ ਸਿਉਂ ਨੇ ਚਰਨੋਂ 'ਤੇ ਰੋਅਬ ਜਿਹਾ ਮਾਰਿਆ। ਚਰਨੋਂ ਤਬਕ ਕੇ ਆਪਦੀ ਚੁੰਨੀ ਸਿਰ ਤੋਂ ਮੂੰਹ 'ਤੇ ਪੱਲਾ ਕਰਨ ਲੱਗ ਪਈ, ਪਰ ਦੂਰ ਖੜ੍ਹਾ ਦੀਪਾ ਇਹ ਸਭ ਵੇਖੀ ਜਾਂਦਾ ਸੀ। ਉਹ ਦੀਪਾ ਜਿਨ੍ਹਾਂ ਦਾ ਚੁਬਾਰਾ ਦਲੇਰ ਸਿਉਂ ਦੇ ਘਰ ਤੋਂ ਥੋੜ੍ਹੀ ਦੂਰ, ਪਰ ਚੁਬਾਰੇ ਵਿੱਚ ਦਲੇਰ ਸਿਉਂ ਦੇ ਘਰ ਦਾ ਵਿਹੜਾ ਸਾਫ਼ ਦਿਸਦਾ ਸੀ। ਵਿਹੜੇ ਵਿੱਚ ਕੰਮ ਕਰਦੀ ਚਰਨੋਂ ਨੂੰ ਉਹਨੇ ਬਹੁਤ ਵਾਰ ਵੇਖਿਆ ਸੀ। ਦਲੇਰ ਸਿਉਂ ਤੋਂ ਕੁੱਟ ਖਾਧੀ ਚਰਨੋਂ ਨੂੰ ਵੀ ਵੇਖਿਆ ਸੀ। ਬਹੁਤ ਤਰਸ ਆਉਂਦਾ ਸੀ ਦੀਪੇ ਨੂੰ ਚਰਨੋਂ 'ਤੇ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਵੇਗੀ। ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।